ਓਏ ਹੱਥੋਂ ਪਾਈ ਨਾ ਕਰੋ, ਓਏ ਹੱਥੋਂ ਪਾਈ ਨਾ।
ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ, ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਯਾਰ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛੜਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਜੀ, ਕਿਉਂ ਕੁੱਟ ਰਹੇ ਸੀ?
ਇਹ ਕਹਿੰਦੇ ਬਈ ਇਹਨਾਂ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ, ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛੜਾਇਆ ਹੈਗਾ। ਹੋਰ ਕੋਈ ਸਾਡਾ ਲੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ, ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਬਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛੜਾਇਆਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ ਤੇ ਨਾ ਦੇ ਲੈ, ਐਡਾ ਤਗੜਾ ਇਹਨੇ ਉਹਨੂੰ ਮਾਰ ਦਿੰਦਾ ਕੁੱਟ ਕੁੱਟ, ਇਹਦਾ ਕੀ ਜਾਂਦਾ ਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਕੀ ਹੋਇਆ, ਕੀ ਹੈ, ਕੀ ਹੋਇਆ?
ਇਹਨਾਂ ਨੇ ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਾਣੇ ਆ ਜੀ ਇਹ। ਆ ਤਿੰਨ ਜਾਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਇਹ ਚ, ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੈਂ ਤੋਂ ਫੋਨ ਲੈ ਗਈ ਇਹ।
ਤੁਹਾਨੂੰ ਕਿਵੇਂ ਜਾਣਦੇ ਇਹ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ, ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਣਗੇ ਹੁਣ ਇਹ।
ਫਿਰ ਭੱਜ ਲਿਆ ਉੱਥੋਂ?
ਮੈਂ ਭੱਜ ਕੇ ਆਈ।
ਹਾਂਜੀ, 4 ਤੋਂ 5 ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਇਹ ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਹੈਗੀਆਂ?
ਨਹੀਂ, ਉਹੀ ਉਹ ਤੇ ਇਹੀ ਦਿਖਾਈ ਦੇ ਰਿਹਾ ਕਿ 4 ਤੋਂ 5 ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ, ਉਹ ਅਸੀਂ ਜੋ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ, ਕਿਸ ਤਰ੍ਹਾਂ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ, thank you.
ਓਏ ਹੱਥੋਂ ਪਾਈ ਨਾ ਕਰੋ, ਓਏ ਹੱਥੋਂ ਪਾਈ ਨਾ।
ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਯਾਰ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛੜਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਜੀ, ਕਿਉਂ ਕੁੱਟ ਰਹੇ ਹਨ?
ਇਹ ਕਹਿੰਦੇ ਬਈ ਇਹਨੇ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ। ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛੜਾਇਆ ਹੈਗਾ। ਹੋਰ ਕੋਈ ਸਾਡਾ ਲੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ, ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਬਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਪਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਪਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛੜਾਇਆਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ ਤੇ ਨਾ ਦੇ ਲੈ, ਏਡਾ ਤਗੜਾ ਇਹਨੇ ਉਹਨੂੰ ਮਾਰ ਦਿੰਦਾ ਕੁੱਟ ਕੁੱਟ, ਇਹਦਾ ਕੀ ਜਾਂਦਾ ਗਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਕੀ ਹੋਇਆ ਕੀ ਹੈ ਇਹ? ਕੀ ਹੋਇਆ?
ਇਹਨਾਂ ਨੇ ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ। ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਆ ਉਹ 'ਚ। ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੈਂ ਤੋਂ ਫੋਨ ਲੈ ਗਈ ਇਹ।
ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ। ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ 'ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣਗੇ ਹੁਣ ਇਹ।
ਫੇਰ ਤੂੰ ਭੱਜ ਲਿਆ ਉੱਥੋਂ?
ਮੈਂ ਭੱਜ ਕੇ ਆਈ।
ਹਾਂਜੀ, 4 ਤੋਂ 5 ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਅਸੀਂ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ, ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਹੈਗੀਆਂ?
ਨਹੀਂ, ਉਹੀ ਉਹ ਤੇ ਇਹੀ ਦਿਖਾਈ ਦੇ ਰਿਹਾ ਕਿ 4 ਤੋਂ 5 ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ ਆ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ, ਕਿਸ ਤਰ੍ਹਾਂ ਕੋਈ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ, thank you.
ਓਏ ਹੱਥੋਂ ਪਾਈ ਨਾ ਕਰੋ, ਓ ਹੱਥੋਂ ਪਾਈ ਨਾ।
ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਯਾਰ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛੜਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਜੀ, ਕਿਉਂ ਕੁੱਟ
ਇਹ ਕਹਿੰਦੇ ਬਈ ਇਹਨੇ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ। ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛਡਾਇਆ ਹੈਗਾ, ਹੋਰ ਕੋਈ ਸਾਡਾ ਲੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ, ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਵਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਪਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਪਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛਡਾਇਆਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ ਤਿੰਨ, ਆਹ ਦੇ ਲੈ, ਐਡਾ ਤਗੜਾ, ਇਹਨੇ ਉਹਨੂੰ ਮਾਰ ਦਿੰਦਾ ਕੁੱਟ ਕੁੱਟ, ਇਹਦਾ ਕੀ ਜਾਂਦਾ ਗਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਕੀ ਹੋਇਆ ਕੀ ਹੈ? ਕੀ ਹੋਇਆ?
ਇਹਨਾਂ ਨੇ ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ। ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਆ ਉਹ ਚ, ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੈਥੋਂ ਫੋਨ ਲੈ ਗਈ ਇਹ।
ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ, ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣਗੇ ਹੁਣ ਇਹ।
ਫੇਰ ਤੂੰ ਭੱਜ ਲਿਆ ਉੱਥੋਂ?
ਮੈਂ ਭੱਜ ਕੇ ਆਈ।
ਹਾਂਜੀ, 4 ਤੋਂ 5 ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ, ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਇਹ ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਹੈਗੀਆਂ?
ਨਹੀਂ, ਉਹੀ ਉਹ ਤੇ ਇਹੀ ਦਿਖਾਈ ਦੇ ਰਿਹਾ ਕਿ 4 ਤੋਂ 5 ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ, ਕਿਸ ਤਰ੍ਹਾਂ ਕੋਈ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ, thank you.
ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ, ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਯਾਰ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛਡਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਜੀ, ਕਿਉਂ ਕੁੱਟ ਰਹੇ ਹਨ?
ਇਹ ਕਹਿੰਦੇ ਬਈ ਇਹਨੇ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ। ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛਡਾਇਆ ਹੈਗਾ, ਹੋਰ ਕੋਈ ਸਾਡਾ ਲੱਖ ਨਹੀਂ ਆ ਕਿਸੇ ਨਾਲ ਵੀ।
ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ। ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਵਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਪਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਪਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛੁਡਾਇਆਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ ਤਿੰਨ। ਆਹ ਦੇ ਲੈ, ਐਡਾ ਤਗੜਾ, ਇਹਨੇ ਮੂੰਹ ਨੂੰ ਮਾਰ ਦਿੰਦਾ ਕੁੱਟ ਕੁੱਟ, ਇਹਦਾ ਕੀ ਜਾਂਦਾ ਗਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਲਾ ਜੀ।
ਕੀ ਹੋਇਆ ਕੀ ਹੈ ਇਹ? ਕੀ ਹੋਇਆ?
ਇਹਨਾਂ ਨੇ ਮੈਨੂੰ ਕੁੱਟ ਕੇ ਫੋਨ ਖੋਹਦੇ ਜੀ ਮੇਰਾ।
ਕਿੰਨੇ ਕਿੱਥੋਂ ਦੇ ਬੰਦੇ ਆ?
ਫੋਨ ਖੋਹਦੇ ਸੀਗੇ, ਚਾਰ ਜਣੇ ਆ ਜੀ ਇਹ। ਆ ਤਿੰਨ ਜਣੇ ਆ।
ਫੇਰ ਕੀ ਹੋਇਆ? ਫੇਰ ਕੀ ਹੋਇਆ?
ਮੈਂ ਭੱਜ ਕੇ ਇਧਰੋਂ ਆਈ ਆ, ਬਾਬਾ ਜੀ ਨੇ ਮੈਨੂੰ ਬਚਾਇਆ ਜੀ ਇਧਰੋਂ।
ਉਹ ਕਹਿੰਦੇ ਸਾਡਾ ਫੋਨ ਚੱਕਿਆ ਨਹੀਂ।
ਸਾਡਾ ਫੋਨ ਕਿਤੇ ਲੋਕ ਨਹੀਂ ਪਤਾ ਇਹਨਾਂ ਨੂੰ ਕਿੰਨਾ ਲੱਖ ਲਾ ਦੂ ਜੀ ਇਹਨਾਂ ਤੋਂ। ਮੇਰੀ ਫੋਟੋਆਂ ਵੀ ਆ ਉਹ ਚ, ਮੈਂ 2 ਦਿਨਾਂ ਦਾ ਫੋਨ ਲਈ ਦਿਹਾੜੀ ਇੰਨਾ ਲੇਬਰ ਚੌਂਕ 'ਚ ਕੁੱਟ-ਕੁੱਟ ਕੇ ਕੱਲ ਮੇਰੇ ਤੋਂ ਫੋਨ ਲੈ ਗਈ ਇਹ।
ਤੈਨੂੰ ਕਿਵੇਂ ਜਾਣਦੇ ਇਹ ਬੰਦੇ?
ਮੈਨੂੰ ਆ ਸਾਡੇ ਪਿੰਡ ਦਾ ਹੀ ਇਹ, ਇਹਨੂੰ ਪਤਾ ਸੀਗਾ ਵੀ ਤੁਰਿਆ ਜਾਂਦਾ। ਮੈਨੂੰ ਕਹਿੰਦਾ ਉਰੇ ਆ, ਮੈਂ ਟੱਪਿਆ, ਮੈਨੂੰ ਪਤਾ ਸੀ ਤੋੜ ਚ ਮਰੀ ਜਾਂਦੇ, ਮੈਂ ਤਾਂ ਫੋਨ ਖੋਹਣਗੇ ਹੁਣ ਇਹ।
ਫਿਰ ਤੂੰ ਭੱਜ ਲਿਆ ਉੱਥੋਂ?
ਮੈਂ ਭੱਜ ਕੇ ਆਈ।
ਹਾਂਜੀ, 4 ਤੋਂ 5 ਬੰਦੇ ਇੱਥੇ ਆਪਸ 'ਚ ਉਲਝੇ ਆ, ਜੋ ਸਾਨੂੰ ਤੁਹਾਡੇ ਵੱਲੋਂ ਹੀ ਇੰਟੀਮੇਸ਼ਨ ਆਈ ਸੀ, ਜਿਸ ਤੇ ਤੁਰੰਤ ਮੌਕੇ ਤੇ ਪੁੱਜੇ ਆ, ਪਰ ਫਿਲਹਾਲ ਇੱਥੇ ਕੋਈ ਬੰਦਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਕੀ ਬੰਦੇ ਆਇਡੈਂਟੀਫਾਈ ਕਰਕੇ ਜੋ ਬਣਦਾ ਕਾਰਵਾਈ ਹੋਊਗੀ, ਉਹਨਾਂ ਦੇ ਅਗੇਂਸਟ ਕੀਤੀ ਜਾਊਗੀ।
ਤੇ ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਜਿਸ ਤਰ੍ਹਾਂ ਵੀਡੀਓ ਕੈਪਚਰ ਹੋਈਆਂ ਹੈਗੀਆਂ?
ਨਹੀਂ, ਉਹੀ ਉਹ ਤੇ ਇਹੀ ਦਿਖਾਈ ਦੇ ਰਿਹਾ ਕਿ 4 ਤੋਂ 5 ਬੰਦੇ ਜਿਹੜੇ ਆਪਸ 'ਚ ਉਲਝ ਰਹੇ ਨੇ। ਬਾਕੀ ਜੋ ਮੇਨ ਮਕਸਦ ਸੀਗਾ, ਮੇਨ ਮੋਟਿਵ ਸੀਗਾ, ਕਿਉਂ ਉਲਝੇ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਊਗਾ। ਫਿਲਹਾਲ ਅਸੀਂ ਇਹ ਬੰਦੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਅਗਲੀ ਜੋ ਵੀ ਬਣਦੀ ਕਾਰਵਾਈ ਉਹਨੂੰ ਅਮਲ 'ਚ ਲਿਆਵਾਂਗੇ।
ਤਲਵਾਰਾਂ ਵੀ ਸੀਗੀਆਂ ਉਹਨਾਂ ਕੋਲੇ ਜੀ, ਕਿਸ ਤਰ੍ਹਾਂ ਕੋਈ?
ਉਹ ਨਿਹੰਗ ਸਿੰਘ ਤੁਸੀਂ ਦੱਸ ਰਹੇ ਹੋ, ਜਿਵੇਂ ਤੁਹਾਡੇ ਸਾਹਮਣੇ ਹੀ ਸੀਗਾ, ਨਿਹੰਗ ਸਿੰਘ ਸੀਗੇ, ਉਹਨਾਂ ਕੋਲ ਇੱਕ ਟੰਬਾ ਸੀਗਾ ਤੇ ਸ਼ਾਇਦ ਤਲਵਾਰ ਸੀਗੀ। ਬਾਕੀ ਵੀਡੀਓਜ਼ ਨੂੰ ਗੌਰ ਨਾਲ ਵਾਚਾਂਗੇ ਤੇ ਜੋ ਬਣਦਾ ਹੋਊਗਾ ਉਹ ਕਾਰਵਾਈ ਕਰਾਂਗੇ। ਧੰਨਵਾਦ, thank you.
ਇਹ ਬਈ ਇਹਨੂੰ ਬੰਦੇ ਨਜਾਇਜ਼ ਕੁੱਟ ਰਹੇ ਸੀਗੇ। ਆਹ ਬੰਦਾ ਬਾਈ, ਆਹ ਦਿਖਾਓ ਮਾੜਾ ਜਿਹਾ, ਉਹ ਦਿਖਾਓ ਮਾੜਾ ਜਿਹਾ। ਜਿਹੜਾ ਇਹ ਬੰਦਾ, ਇਹ ਬਾਈ ਨੂੰ ਨਜਾਇਜ਼ ਕੁੱਟ ਰਿਹਾ ਸੀ। ਅਸੀਂ ਯਾਰ ਪੁੱਛਿਆ ਬਾਈ ਵੀ ਕੀ ਗੱਲ ਆ ਭਾਈ, ਤੇ ਉਹਨੂੰ ਕੁੱਟੀ ਆ, ਫਿਰ ਅਸੀਂ ਛੁਡਾਇਆ ਬਾਈ ਉਹਨੂੰ। ਹੋਰ ਕੋਈ ਗੱਲ ਨਹੀਂ, ਸਾਡਾ ਕੋਈ ਮਸਲਾ ਨਹੀਂ ਇਹਦੇ ਨਾਲ। ਅਸੀਂ ਤਾਂ
ਕੀ ਕਹਿੰਦੇ ਬੰਦੇ ਜੀ, ਕਿਉਂ ਕੁੱਟ ਰਹੇ ਹਨ?
ਇਹ ਕਹਿੰਦੇ ਬਈ ਇਹਨੇ ਦੱਸਣ ਦੇ ਕਹਿੰਦੇ ਚੋਰ ਆ, ਸਾਨੂੰ ਤਾਂ ਚੋਰੀ ਕਰੋ ਦਿਸਿਆ ਨਹੀਂ ਕਿਤੇ, ਹੋਰ ਨਹੀਂ ਦਿਸਿਆ ਇਹਨੂੰ। ਮਗਰੋਂ ਲੜਦੇ ਆਏ ਆ, ਅਸੀਂ ਇਹਨਾਂ ਨੂੰ ਛੁਡਾਇਆ ਹੈਗਾ। ਹੋਰ ਕੋਈ ਸਾਡਾ ਲੱਖ ਨਹੀਂ ਆ ਕਿਸੇ ਨਾਲ ਵੀ। ਅਸੀਂ ਤਾਂ ਖਾਲਸਾ ਫੌਜ ਆ ਤੇ ਸਾਡਾ ਰਾਜ ਆ ਧਰਤੀ ਤੇ। ਜਿੱਥੇ ਗਲਤ ਹੋਊਗਾ, ਧੱਕਾ ਹੋਊਗਾ, ਅਸੀਂ ਤਾਂ ਖੜਨਾ ਹੈਗਾ ਨਾਲ। ਹੋਰ ਇੱਥੇ ਕਿਸੇ ਨਾਲ ਕੁਝ ਨਹੀਂ ਜਾਣਾ ਭਾਈ। ਜੇ ਕੋਈ ਗਰੀਬ ਨਾਲ ਕੱਲਾ ਤਿੰਨ ਬੰਦੇ ਉਹ ਧੱਕਾ ਕਰ ਰਹੇ, ਗੱਡੀ 'ਚ ਵਾੜ ਕੇ ਕੁੱਟੀ ਜਾਂਦੇ ਸੀ ਉਹਨੂੰ। ਅਸੀਂ ਤਾਂ ਲੰਘੇ ਜਾਂਦੇ ਸੀ, ਅਸੀਂ ਤਾਂ ਆਪਦੇ ਕੰਮ ਚੱਲੇ ਸੀਗੇ, ਅਸੀਂ ਤਾਂ ਆਪਦੇ ਕੰਮ ਆਏ ਸੀਗੇ। ਅਸੀਂ ਦੇਖਿਆ ਵੀ ਇਹਨੂੰ ਕੁੱਟ ਰਹੇ ਆ, ਅਸੀਂ ਇਹਨੂੰ ਛੁਡਾਇਆਗਾ। ਇਹ ਵਿਚਾਰੇ ਕੁੱਟ ਕੁੱਟ ਮਾਰ ਦਿੰਦੇ ਵਿਚਾਰੇ ਨੂੰ। ਉਹ ਦੇ ਲੈ, ਤਿੰਨ ਬੰਦੇ ਸੀ ਇਹ।